ਭਗਵੰਤ ਮਾਨ ਸਾਹਿਬ ਹਸਪੀਟਲ 'ਚੋਂ ਕੈਬਨਿਟ ਮੀਟਿੰਗ ਕਰਦੇ ਨੇ, ਹਨਾ? ਇੱਕ ਫੋਟੋ ਆਂਦੀ ਕਿ ਇੱਥੇ ਉਹਨਾਂ ਦੇ ਉਹ ਲੱਗੀ ਹੈ, ਡ੍ਰਿਪ ਵਾਲੀ ਜਾਂ ਇੱਕ ਅੱਜਕੱਲ੍ਹ ਥੋੜ੍ਹੀ ਜਿਹੀ ਨਿਊ ਹੁੰਦੀ ਹੈ। ਪਰ ਇਹ ਸਮਝਾਓ ਵੀ ਇਹ ਕੁਰਤੇ ਦੇ ਉੱਪਰ ਕਦ ਤੋਂ ਲੱਗਣ ਲੱਗ ਪਈ? ਇਹ ਸਮਝਾਓ ਨਾ, ਉਹ ਤਾਂ ਸਕਿਨ ਦੇ ਉੱਪਰ ਲੱਗਦੀ ਹੈ ਨਾ, ਸਕਿਨ ਦੇ ਉੱਪਰ ਟੇਪ ਲੱਗਦੀ, ਜਿਵੇਂ ਇੱਥੇ ਲੱਗੀ ਟੇਪ ਲੱਗੇਗੀ, ਇਹ ਕੁਰਤੇ ਦੇ ਉੱਪਰ ਕਦ ਲੱਗਣ ਲੱਗ ਪਈ? ਮਤਲਬ ਤੁਸੀਂ ਮੀਡੀਆ 'ਚ ਸਟੰਟਬਾਜ਼ੀ ਕਰਨ ਵਾਸਤੇ ਗਏ, ਤੁਸੀਂ ਇਹੋ ਜਿਹੇ ਵੀ ਕਰਦੇ ਹੋ। ਹੁਣ ਉਸ ਮੀਟਿੰਗ ਦੇ ਅੰਦਰ ਅਗਲਾ ਸਟੰਟ ਕੀ ਕੀਤਾ ਇਹਨਾਂ ਨੇ? ਕਿਹਾ ਕਿ ਅਸੀਂ 4 ਲੱਖ ਰੁਪਇਆ ਜਿਹੜਾ ਹੈਗਾ, ਜਿਨ੍ਹਾਂ ਦੇ ਜੀ ਮਰ ਗਏ, ਉਹਨਾਂ ਨੂੰ ਦੇਵਾਂਗੇ। ਉਹ ਮਾਨ ਸਾਹਿਬ, ਕੈਬਨਿਟ ਨੂੰ ਮੀਟਿੰਗ ਕਰਨ ਦੀ ਜ਼ਰੂਰਤ ਹੀ ਨਹੀਂ ਹੈ, ਕਿਉਂਕਿ ਜਿਹੜਾ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਹੈ ਜਾਂ ਸਟੇਟ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਹੈ, ਉਹ ਸਾਫ਼ ਕਹਿੰਦੀ ਹੈ ਕਿ ਜਦ ਕੋਈ ਜ਼ਰੂਰਤ ਪਏਗੀ ਤੇ 4 ਲੱਖ ਰੁਪਇਆ ਡੀਸੀ ਜਿਹੜਾ ਹੈਗਾ, ਉਹ ਤੁਰੰਤ ਦੇ ਸਕਦਾ ਹੈ। ਤੇ ਜੇ 4 ਲੱਖ ਰੁਪਇਆ ਡੀਸੀ ਤੁਰੰਤ ਦੇ ਸਕਦਾ ਹੈਗਾ, ਠੀਕ ਹੈ ਨਾ, ਇਹ ਦੇਖੋ, Financial limits and norms, the Government of India prescribe norm for ex gratia of death. ਹੁਣ ਜੇ 4 ਲੱਖ ਰੁਪਇਆ ਦੇ ਸਕਦਾ ਹੈਗਾ, 4 ਲੱਖ ਰੁਪਇਆ ਡੀਸੀ ਦੇ ਸਕਦਾ ਹੈ, ਤੇ ਸੂਬਾ ਸਰਕਾਰ ਨੂੰ ਕੈਬਨਿਟ ਮੀਟਿੰਗ ਕਰਕੇ ਅਨਾਉਂਸਮੈਂਟ ਕਰਨ ਦੀ ਕੀ ਜ਼ਰੂਰਤ ਹੈ? ਤੁਸੀਂ ਪਹਿਲੇ 4 ਲੱਖ ਰੁਪਇਆ ਕਿਉਂ ਨਾ ਦਿੱਤਾ? ਸੋ ਗੱਲ ਇਹ ਕਿਤੇ ਨਾ ਕਿਤੇ ਇਹ ਭਰਮਾਉਣ ਦੀ, ਘੁਮਾਉਣ ਦੀ ਕੋਸ਼ਿਸ਼ ਕਰਦੇ ਨੇ।